ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਥਾਰ ਵਾਲੀ ਬੀਬੀ ਅਮਨਦੀਪ ਕੌਰ, ਜਿਹੜੀ ਪੁਲਿਸ ਦੀ ਕਾਂਸਟੇਬਲ ਸੀ, ਡਿਸਮਿਸ ਕੀਤਾ ਗਿਆ ਸੀ ਉਹਨੂੰ, ਉਹਦੇ ਕੋਲੋਂ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ ਸੀ ਤੇ ਚਿੱਟੇ 'ਚ ਉਹਨੂੰ ਜ਼ਮਾਨਤ ਮਿਲ ਗਈ ਸੀ। ਤੇ ਉਦੋਂ ਬਾਅਦ ਦੇ ਵਿੱਚ ਉਹਨੇ ਇੱਕ ਪੱਤਰਕਾਰ ਦੇ ਨਾਲ ਪੋਡਕਾਸਟ ਕਰ ਲਿਆ, ਉਹਦੇ ਵਿੱਚ ਫੁਕਰੀਆਂ ਮਾਰ ਬੈਠੀ। ਤੇ ਜਦੋਂ ਮਹਿੰਗੇ ਮਹਿੰਗੇ ਕੋਠੀ ਵਿੱਚ ਵਿਛੇ ਹੋਏ ਗਲੀਚੇ ਦਿਖਾਏ, ਫਰਨੀਚਰ, ਸੋਫੇ, ਕੁੱਤੇ, ਘੜੀਆਂ ਮਹਿੰਗੀਆਂ, ਗੱਡੀਆਂ, ਮਹਿੰਗੇ ਸੂਟ ਦਿਖਾਏ, ਉਦੋਂ ਚਰਚਾ ਦੇ ਵਿੱਚ ਬੀਬੀ ਹੋਰ ਆ ਗਈ ਸੀ। ਫਿਰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਕਰਕੇ ਬਠਿੰਡਾ ਅਦਾਲਤ ਵਿੱਚ ਪੇਸ਼ ਕਰਤਾ ਸੀ। ਚਲੋ, ਕੁਝ ਮਹੀਨੇ ਜੇਲ੍ਹ ਵਿੱਚ ਰਹੀ ਤੇ ਜ਼ਮਾਨਤ ਮਿਲ ਗਈ ਸੀ। ਤੇ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਸੀ ਵਿਜੀਲੈਂਸ ਨੇ ਬਠਿੰਡਾ ਅਦਾਲਤ ਵਿੱਚ, ਉਹ ਕੇਸ ਦੇ ਵਿੱਚ ਇਹ ਬੀਬੀ ਦੇ ਦੋਸ਼ ਜਿਹੜੇ ਆ ਤੈਅ ਹੋ ਗਏ ਵੀ ਇਹਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ। ਹੁਣ 21 ਜਨਵਰੀ ਨੂੰ ਦੁਬਾਰਾ ਸੁਣਵਾਈ ਹੋਣੀ ਹੈ, ਯਾਨੀ ਕਿ ਸਜ਼ਾ ਸੁਣਾਈ ਜਾਊ। ਜਿਹੜੀ ਪ੍ਰਾਪਰਟੀ ਵੱਧ ਬਣਾਈ ਹੈ ਤੇ ਉਹ ਸੀਲ ਕੀਤੀ ਜਾਊ, ਗਵਰਨਮੈਂਟ ਵਾਪਸ ਲੈ ਸਕਦੀ ਹੈ। ਤੇ ਇੱਕ ਇਹਨੇ ਹੋਰ ਨਵਾਂ ਸੱਪ ਕੱਢ ਮਾਰਿਆ, ਜਿਹੜਾ ਐਂਬੂਲੈਂਸ ਚਲਾਉਣ ਵਾਲਾ ਬਲਵਿੰਦਰ ਸਿੰਘ ਉਰਫ ਸੋਨੂ, ਜਿਹਦੇ ਨਾਲ ਇਹ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਸੀ, ਤੇ ਉਹ ਬਲਵਿੰਦਰ ਸੋਨੂ ਦੀ ਪਹਿਲਾਂ ਮੈਰਿਜ ਹੋਈ ਹੋਈ ਸੀ ਸਰਸੇ ਦੀ ਇੱਕ ਬੀਬੀ ਹੈ ਗੁਰਮੀਤ ਕੌਰ, ਉਹਨੇ ਬੜਾ ਪਿੱਟ ਸਿਆਪਾ ਕੀਤਾ ਸੀ। ਉਹ ਸੱਚ ਬੋਲਦੀ ਸੀ, ਦੋ ਕੁੜੀਆਂ ਨੇ ਉਹਦੇ। ਤੇ ਹੁਣ ਇਹ ਬੀਬੀ ਨੇ ਉਸ ਬਲਵਿੰਦਰ ਉਰਫ ਸੋਨੂ ਨਾਲ ਬਠਿੰਡੇ ਦੇ ਗੁਰਦੁਆਰੇ ਵਿੱਚ ਵਿਆਹ ਕਰਵਾ ਲਿਆ। ਤੇ ਜਿਹਦੇ ਨਾਲ ਵਿਆਹ ਕਰਾਇਆ ਬਲਵਿੰਦਰ ਸੋਨੂ ਦੇ ਨਾਲ, ਉਹਦੀ ਪਹਿਲਾਂ ਮੈਰਿਜ ਗੁਰਮੀਤ ਕੌਰ ਨਾਲ ਹੋਈ ਹੋਈ ਆ, ਦੋ ਕੁੜੀਆਂ। ਉਹਨੇ ਤਲਾਕ ਲਿਆ ਨਹੀਂ, ਯਾਨੀ ਕਿ ਬਿਨਾਂ ਤਲਾਕ ਲਏ ਵਿਆਹ ਕਰਵਾ ਲਿਆ। ਤੇ ਉਹ ਬੀਬੀ ਨੇ ਦੁਬਾਰਾ ਹੁਣ ਮੁਕੱਦਮਾ ਬਲਵਿੰਦਰ ਸੋਨੂ ਤੇ ਵੀ ਕਰਤਾ ਤੇ ਇਹ ਕੁੜੀ ਵੀ ਵਿੱਚ ਫਸੂਗੀ। ਯਾਨੀ ਕਿ ਮਾੜਾ ਜਿਹਾ ਸੁੱਖ ਦਾ ਸਾਹ ਮਿਲਿਆ ਸੀ, ਜ਼ਮਾਨਤ ਮਿਲੀ ਸੀ। ਹਲੇ ਤਾਂ ਉਹ ਸ਼ਰਾਰੇ ਸ਼ਰੂਰੇ ਪਾ ਕੇ, ਮਹਿੰਗੀਆਂ ਘੜੀਆਂ ਲਾ ਕੇ ਦੋ ਚਾਰ ਵੀਡੀਓ ਪਾਉਣ ਦੀ ਤਿਆਰੀ ਕਰਦੀ ਸੀ ਵਿਚਾਰੀ। ਉਧਰੋਂ ਮਾਨਯੋਗ ਅਦਾਲਤ ਨੇ ਵੀ ਦੋਸ਼ ਤੈਅ ਕਰਤੇ ਤੇ ਉਧਰੋਂ ਜਿਹੜਾ ਚੋਰੀ ਚੋਰੀ ਵਿਆਹ ਕਰਾਇਆ ਸੀ, ਉਹਦਾ ਵੀ ਸਿਆਪਾ ਪੈ ਗਿਆ। ਅੱਛਾ, ਮੈਂ ਇੱਕ ਬੇਨਤੀ ਕਰਨੀ ਹੈ, ਤੁਸੀਂ ਮੁੰਡਿਆਂ ਦੇ ਉਹ ਕਹਿੰਦੇ ਗੈਂਗ ਸੁਣੇ ਹੋਣੇ ਆ, ਇਹ ਕੁੜੀ ਵੀ ਖਤਰੋਂ ਕੇ ਖਿਲਾੜੀ।
ਉਹ ਗੈਂਗ ਦੀ ਮਾਲਕ ਹੈ। ਭੋਰਾ ਡਰ ਨਹੀਂ ਸੀ ਇਹਨੂੰ ਵੀ ਪਹਿਲਾਂ ਮੈਂ ਉਹ ਮੁੰਡੇ ਨਾਲ ਬਦਨਾਮ ਹੋ ਚੁੱਕੀ ਹਾਂ। ਇਹਦੇ ਵਿੱਚ ਕਾਰਨ ਹੈ ਜੀ ਇੱਕ, ਮੀਡੀਆ ਵਾਲੇ ਉਸ ਤਰੀਕੇ ਨਾਲ ਗੱਲ ਕਹਿ ਨਹੀਂ ਸਕਦੇ ਤੇ ਮੈਂ ਕਹਿ ਦਿੰਦਾ। ਜਿਹੜਾ ਬਲਵਿੰਦਰ ਉਰਫ ਸੋਨੂ, ਜਿਹਨੇ ਹੁਣ ਇਹ ਦੋਨਾਂ ਨੇ ਵਿਆਹ ਕਰਾਇਆ, ਅਮਨਦੀਪ ਕੌਰ ਪੁਲਿਸ ਦੀ ਸਸਪੈਂਡਡ ਨਹੀਂ, ਡਿਸਮਿਸ ਕਾਂਸਟੇਬਲ ਨੇ, ਤੇ ਉਹ ਇਹਦਾ ਚਿੱਟਾ ਵੇਚਣ ਦਾ, ਜਾਣੀ ਕਿ ਇਹ ਚਿੱਟਾ ਵੇਚਦੇ ਸੀ, ਉਹ ਇਹਦਾ ਪਾਰਟਨਰ ਸੀ। ਐਂਬੂਲੈਂਸ ਦੇ ਵਿੱਚ ਜਦੋਂ ਗੱਡੀ ਜਾਂਦੀ ਹੈ, ਲਾਲ ਬੱਤੀ, ਸੌਰੀ ਕਿਹੜੀ ਹੁੰਦੀ ਹੈ ਉਹ, ਨੀਲੀ ਹੁੰਦੀ ਹੈ ਪਤਾ ਨਹੀਂ, ਉਹ ਬੱਤੀ ਜਗਦੀ ਹੁੰਦੀ ਹੈ ਜਾਂ ਲਾਲ ਹੁੰਦੀ ਹੈ ਪਤਾ ਨਹੀਂ, ਹੁਣ ਮੈਨੂੰ ਪਤਾ ਨਹੀਂ, ਉਸ ਪਾਸੇ ਨਹੀਂ ਜਾਣਾ। ਤੇ ਉੱਥੇ ਪੁਲਿਸ ਨਾਕੇ ਤੇ ਕੋਈ ਰੋਕਦਾ ਨਹੀਂ ਹੁੰਦਾ, ਟਰਨ ਟਰਨ ਕਰਦੀ ਗੱਡੀ ਲੰਘ ਜਾਂਦੀ, ਉਹਦੇ ਵਿੱਚ ਚਿੱਟਾ ਕਾਫੀ ਵੇਚਿਆ ਸੀ, ਇਹਦਾ ਮਤਲਬ ਇਹ ਹੈ। ਤੇ ਹੁਣ ਮੁੰਡੇ ਨੇ ਬਲੈਕਮੇਲ ਕੀਤਾ ਹੋਣਾ ਵੀ ਜਾਂ ਤਾਂ ਮੇਰੇ ਨਾਲ ਵਿਆਹ ਕਰਾ ਤੇ ਨਹੀਂ ਫਿਰ ਮੈਂ ਰਾਜ ਹੋਰ ਖੋਲ੍ਹ ਦੇਣੇ ਆ। ਇਦਾਂ ਦੀ ਜ਼ਿੰਦਗੀ ਇਹਨਾਂ ਲੋਕਾਂ ਦੀ ਹੁੰਦੀ ਹੈ। ਤੇ ਇਹ ਜਿਹੜੀ ਬੀਬੀ ਹੈ ਹੁਣ ਦੁਬਾਰਾ ਮੁਸੀਬਤ ਵਿੱਚ ਫਸ ਗਈ ਹੈ। ਆਪਾਂ ਕੋਈ ਤਰਸ ਨਹੀਂ ਕਰ ਰਹੇ, ਇਹ ਮੁਸੀਬਤ ਇੰਨੀ ਕੁ ਵੱਡੀ ਹੋਵੇ, ਇੰਨੀ ਕੁ ਵੱਡੀ ਹੋਵੇ ਵੀ ਜਿਹੜੇ ਹੋਰ ਵੀ ਖਾਕੀ ਵਰਦੀ ਵੀ ਡਿਊਟੀ ਕਰਨ ਵਾਲੇ ਨੇ ਉਹ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਸੋਚਣ। ਇੱਕ ਪੁਲਿਸ ਕਾਂਸਟੇਬਲ ਦੀ 60, 70, 80, 90 ਲੱਖ ਤੱਕ ਵੀ ਤਨਖਾਹ ਹੈਗੀ ਹੈ, ਤੇ ਇੱਕ ਪਾਸੇ ਉਹ ਲੋਕ ਹੈ ਜਿਹੜੇ 15-20 ਹਜ਼ਾਰ ਰੁਪਇਆ ਮਹੀਨੇ ਦੀ ਤਨਖਾਹ ਲੈ ਕੇ ਗੁਜ਼ਾਰਾ ਕਰਦੇ ਨੇ, ਪਰਿਵਾਰ ਪਾਲਦੇ ਨੇ। ਪਰ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਖਾਕੀ ਵਰਦੀ ਪਾਉਣ ਵੇਲੇ ਅਸੀਂ ਕਸਮ ਖਾਧੀ ਹੈ, ਅਸੀਂ ਪਬਲਿਕ ਦੇ ਸਰਵੈਂਟ ਹੈਗੇ ਆ, ਸੇਵਾਦਾਰ ਹੈਗੇ ਆ, ਤੇ ਅਸੀਂ ਕਿਹੜੇ ਕੰਮਾਂ 'ਚ ਪੈ ਗਏ। ਕੋਈ ਯਕੀਨ ਕਰੂਗਾ ਵੀ ਖਾਕੀ ਵਰਦੀ ਵਾਲੇ ਨਸ਼ਾ ਫੜਨ ਆਉਂਦੇ ਨੇ ਜਾਂ ਫਿਰ ਨਸ਼ਾ ਖੁਦ ਵੇਚਦੇ ਨੇ? ਇਹਦਾ ਕੋਈ ਯਕੀਨ ਤਾਂ ਨਹੀਂ ਕਰ ਸਕਦਾ। ਤੇ ਜਿਹੜੀ ਬੀਬੀ ਗੁਰਮੀਤ ਕੌਰ ਬਲਵਿੰਦਰ ਸਿੰਘ ਉਰਫ ਸੋਨੂ ਦੇ ਘਰ ਵਾਲੀ ਹੈ ਪਹਿਲੀ, ਉਹਦੇ ਦੋ ਬੱਚੀਆਂ ਨੇ, ਤੇ ਉਹਦਾ ਸਾਥ ਜ਼ਰੂਰ ਦਿਓ। ਇਹ ਜਿਹੜਾ ਕਤੀੜ ਇਹ ਕੁੜੀ ਦੇ ਨਾਲ ਮਿਲ ਕੇ ਬਲਵਿੰਦਰ ਸੋਨੂ ਅਮਨਦੀਪ ਕੌਰ ਨਾਲ ਮਿਲ ਕੇ ਚਿੱਟਾ ਵੇਚਦਾ ਸੀ, ਇਹਨੂੰ ਵੀ ਸਬਕ ਮਿਲੇ ਮਾੜਾ ਮੋਟਾ। ਉਹ ਗੁਰਮੀਤ ਕੌਰ ਦੇ ਦੋ ਕੁੜੀਆਂ ਨੇ ਛੋਟੀਆਂ ਛੋਟੀਆਂ, ਤੇ ਉਹ ਸ਼ਰੇਆਮ ਐਸਐਸਪੀ ਸਾਹਿਬ ਨੂੰ ਮਿਲ ਕੇ ਆਈ। ਉਹ ਕਹਿੰਦੀ ਮੈਨੂੰ ਕੋਈ ਤਲਾਕ ਨਹੀਂ ਦਿੱਤਾ, ਮੇਰੇ ਦੋ ਕੁੜੀਆਂ ਨੇ, ਇਹਨੇ ਵਿਆਹ ਕਰਵਾ ਲਿਆ। ਤੇ ਇਹ ਹੁਣ ਛਿੱਤਰ ਇਸ ਕੇਸ ਵਿੱਚ ਵੀ ਦੋਨਾਂ ਦੇ ਚੰਗੀ ਤਰ੍ਹਾਂ ਫਿਰਨਾ ਚਾਹੀਦਾ।
ਔਰ ਪੁਲਿਸ ਮਹਿਕਮੇ ਨੂੰ ਵੀ ਬੇਨਤੀ ਹੈ ਵੀ ਯਾਰ ਤੁਹਾਡਾ ਜਿਹੜਾ ਕੰਮ ਹੈ, ਜਿਹੜਾ ਫਰਜ਼ ਹੈ, ਉਧਰ ਥੋੜ੍ਹਾ ਬਹੁਤਾ ਧਿਆਨ ਦਿਆ ਕਰੋ। ਇਹੋ ਜਿਹੀਆਂ ਕਰਤੂਤਾਂ ਪੁਲਿਸ ਦੀ ਵਰਦੀ ਨੂੰ ਸ਼ਰਮਸ਼ਾਰ ਕਰਦੀਆਂ ਨੇ, ਕੌਣ ਯਕੀਨ ਕਰੂਗਾ? ਹੁਣ ਇਹ ਬੀਬੀ ਤੇ ਸ਼ਿਕੰਜਾ ਦੁਬਾਰਾ ਕੱਸਿਆ ਜਾਊ। ਸੁੱਖ ਦਾ ਸਾਹ ਲਿਆ ਸੀ ਮਾੜਾ ਜਿਹਾ, ਜ਼ਮਾਨਤ ਹੋਈ ਸੀ। ਹੁਣ 26, ਸੌਰੀ, 21 ਜਨਵਰੀ ਨੂੰ ਦੁਬਾਰਾ ਪੇਸ਼ੀ ਹੈ ਬਠਿੰਡਾ ਅਦਾਲਤ ਵਿੱਚ। ਤੇ ਹੁਣ ਇੱਕ ਕੇਸ ਤਾਂ ਇਹ ਹੈ ਵੀ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਬਣਾਈ ਸੀ, ਉਹਦੇ ਦੋਸ਼ ਤੈਅ ਹੋ ਗਏ ਵੀ ਇਹਨੇ ਬਣਾਈ ਹੈ। ਉਹ ਕਿੰਨੀ ਹੈ ਜੀ? ਉਹ ਘੱਟੋ ਘੱਟ 12-15 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹ ਸ਼ੋਅ ਹੁੰਦੀ ਹੈ ਵੀ ਇਹ ਬੀਬੀ ਨੇ ਬਣਾਈ ਹੈ। ਤੇ ਜਿਹੜਾ ਬਲਵਿੰਦਰ ਸੋਨੂ, ਇਹਦੇ ਨਾਲ ਵਿਆਹ ਕਰਾਇਆ ਹੁਣੇ 2-4 ਦਿਨਾਂ ਦੇ ਵਿੱਚ, ਤੇ ਉਹਦੀ ਪ੍ਰਾਪਰਟੀ ਵੀ ਚੈੱਕ ਹੁਣ ਵਿਜੀਲੈਂਸ ਕਰੂਗੀ, ਕਿਉਂਕਿ ਉਹਨੇ ਵਿਆਹ ਕਿਉਂ ਕਰਾਇਆ? ਬਲੈਕਮੇਲ ਕਰਕੇ ਕਰਾਇਆ। ਉਹਨੇ ਕਿਹਾ ਹੋਣਾ ਵੀ ਜਿਹੜੇ ਤੇਰੇ ਕਾਲੇ ਚਿੱਠੇ ਹੋਰ ਨੇ ਨਸ਼ੇ ਵੇਚਣ ਦੇ, ਮੈਂ ਉਹ ਵੀ ਖੋਲੂੰਗਾ, ਨਹੀਂ ਮੇਰੇ ਨਾਲ ਵਿਆਹ ਕਰਾ। ਹੁਣ ਉਹਦੀ ਪ੍ਰਾਪਰਟੀ ਵੀ ਚੈੱਕ ਹੋਣੀ ਚਾਹੀਦੀ ਹੈ, ਛਿੱਤਰ ਵੀ ਫਿਰਨਾ ਚਾਹੀਦਾ, ਸਬਕ ਥੋੜ੍ਹਾ ਜਿਹਾ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।